ਤੱਕਲੇ ਖੁਰਚਣੇ ਲੈ ਲੋ, ਕੋਈ ਥੱਲੇ ਲਵਾ ਲੋ। ਲੈ ਆ ਘਰੇ ਜਾਨੀ ਆਂਗੀ, ਤਾਕੀ ਜੀ ਤਾਂ ਖੁੱਲੀ ਆ ਗੇਟ ਦੀ, ਕੀ ਪਤਾ ਇੱਥੇ ਕੋਈ ਹੋਵੇ। ਅੱਜ ਤਾਂ ਕੋਈ ਸਮਾਨ ਵੀ ਨਹੀਂ ਵਿਕਿਆ ਹੈਗਾ, ਨਾ ਕਿਸੇ ਨੇ ਕੋਈ ਕੰਮ ਕਰਵਾਇਆਗਾ। ਹੈਂ, ਕਿਤੇ ਇਹਨਾਂ ਦੇ ਕਿਤੇ ਹੋਰ ਕੁੱਤਾ ਬਿੱਲਾ ਵੀ ਨਾ ਬੈਠਾ ਹੋਵੇ। ਹੈਂ। ਨੀ ਸਰਦਾਰਨੀਏ,
ਇੱਥੇ ਆ ਜਾ।
ਨੀ ਸਰਦਾਰਨੀਏ, ਤੱਕਾ ਖੁਰਚਣਾ ਲੈ ਲਾ ਕੋਈ, ਕੋਈ ਬ- ਢੋਲਾਂ ਦੇ ਥੱਲੇ ਥੱਲੇ ਲਵਾ ਲੈ, ਕੋਈ ਢੋਲਾਂ ਢੋਲਾਂ ਦੇ ਥੱਲੇ ਲਵਾ ਲੈ ਸਰਦਾਰਾ।
ਉਹ ਲੈ ਕੇ ਓਏ ਢੋਲ ਢੋਲ ਕਿਹੜੇ ਐ?
ਬੇ ਸਰਦਾਰਾ, ਚੱਲ ਦੋ ਸਿਰ ਦਾਣੇ ਪਾ ਦੇ।
ਓਏ ਓਏ ਚੱਲ ਐਂ ਕਰਦੇ ਆ, ਬਹਿ ਜਾ ਇੱਥੇ, ਦੁੱਖ ਸੁੱਖ ਸਾਂਝਾ ਕਰ ਲਾਂਗੇ।
ਬੇ ਸਰਦਾਰਾ, ਕੀ ਕਹੀ ਜਾਨਾ ਗਾ? ਗਾਹਾਂ ਆ ਜਾ ਕੇ ਨਾ।
ਓਏ ਮੈਂ ਤਾਂ ਐਂ ਕਹਿਣਾ ਸਹੁਰੀਏ, ਕੋਈ ਦੁੱਖ ਸੁੱਖ ਸਾਂਝਾ ਕਰ ਲਾਂਗੇ, ਨਾ ਤਾਂ ਕੋਈ।
ਬੇ ਸਰਦਾਰਾ, ਮੈਂ ਕਿਹੜਾ ਕੋਈ ਤੇਰੇ ਧਰਮ ਦੀ ਭੈਣ ਬਣੀ ਹੋਈ ਆ ਜਿਹੜੀ ਤੇਰੇ ਨਾਲ ਦੁੱਖ ਸੁੱਖ ਸਾਂਝਾ ਕਰ ਲੂੰਗੀ? ਮੈਂ ਤਾਂ ਤੱਕਲੇ ਖੁਰਚਣੇ ਪੁੱਛਦੀ ਆ, ਕੋਈ ਚਿਮਟਾ ਲੈਣਾ ਤਾਂ ਦੱਸ, ਜੇ ਕੋਈ ਖੁਰਚਣਾ ਲੈਣਾ, ਕੋਈ ਦਾਤ ਲੈਣਾ, ਕੋਈ ਤਿੱਖਾ ਕਰਵਾਉਣਾ ਕੋਈ।
ਓਏ ਸਹੁਰੇ, ਨਾ ਤਾਂ ਕੋਈ ਬਾਲਟੀ ਦੇ ਕੋਈ ਕੁੰਡਾ ਜਿਹਾ ਲਾ ਦੇਂਗੀ?
ਹਾਂ ਹਾਂ ਸਰਦਾਰਾ, ਹੋਰ ਸਾਡਾ ਕੰਮ ਕੀ ਹੈਗਾ?
ਓਏ ਆ ਜਾ ਗਾਹਾਂ ਆ ਜਾ ਫਿਰ, ਟਾਕੀ ਚ ਕਾਹਤੋਂ ਖੜੀ ਐ?
ਲੈ ਸਰਦਾਰਾ, ਜੇ ਕੋਈ ਹੁਣ ਕਹੇਗਾ ਬੂਹੇ ਦੇ ਅੰਦਰ ਐਵੇਂ ਥੋੜੀ ਆ ਜਾਊਂਗੀ ਮੈਂ, ਜੇ ਸੱਦੇਗਾ ਫੇਰ ਹੀ ਆ ਮੈਨੂੰ।
ਓਏ ਕਿੱਥੇ ਆਏ ਹੋਏ ਹੋ?
ਸਰਦਾਰਾ, ਲਾਗੇ ਪਿੰਡ ਹੀ ਬੈਠੇ ਆਂਗੇ ਜੁੰਬੀ।
ਅੱਛਾ, ਲਾਗੇ ਪਿੰਡ ਐ।
ਹਾਂ ਸਰਦਾਰਾ। ਸਰਦਾਰਾ, ਹੈ ਨੀ ਸਰਦਾਰਨੀ ਘਰੇ?
ਓਏ ਕਿਹੜੀਆਂ ਸਰਦਾਰਨੀ ਐ, ਕੱਲਾ ਸਰਦਾਰ ਐ।
ਅੱਛਾ ਅੱਛਾ, ਸਰਦਾਰਨੀ ਫਿਰ ਰੱਖੜੀਆਂ ਬੰਨਣ ਗਈ ਹੋਊਗੀ ਪੇਕੀ।
ਓਏ ਹੈ ਹੀ ਨਹੀਂ ਸਰਦਾਰਨੀ ਤਾਂ ਇੱਥੇ, ਕੱਲੀ ਐ ਮੈਂ ਤਾਂ।
ਅੱਛਾ ਅੱਛਾ ਸਰਦਾਰਾ, ਇੱਥੇ ਹੀ ਧਰਦਾ ਸਰਦਾਰਾ ਭਾਂਡੇ।
ਧਰਦੇ ਧਰਦੇ ਸਹੁਰੀਏ, ਬਹਿ ਜਾ ਕੇ ਮੰਜਾ ਡਾਵਾਂ।
ਨਾ ਨਾ ਸਰਦਾਰਾ, ਅਸੀਂ ਤਾਂ ਭੁੰਜੇ ਹੀ ਬਹਿਨੇ ਹੁੰਨੇ ਹੈਗੇ, ਕੋਈ ਗੱਲ ਨੀ ਮੰਜਿਆਂ ਦੀ ਤਾਂ।
ਓਏ ਚੱਲ ਮੈਂ ਵੀ ਭੂੰਜੀ ਬਹਿ ਜਾਣਾ ਫਿਰ।
ਨਾ ਸਰਦਾਰਾ, ਤੂੰ ਤਾਂ ਮੰਜਾ ਡਾਲਾ, ਤੂੰ ਕਾਹਨੂੰ ਭੁੰਜੇ ਬਹਿਣਾਗਾ? ਸਾਡਾ ਤਾਂ ਕੰਮ ਹੀ ਇਹ ਹੈਗਾ, ਅਸੀਂ ਤਾਂ ਬੈਠਣਾ ਹੀ ਹੁੰਦਾ। ਅਸੀਂ ਤਾਂ ਪੂੰਜੀ ਬੈਠਣਾ ਹੁੰਦਾ ਸਰਦਾਰਾ, ਸਾਡਾ ਤਾਂ ਕੰਮ ਹੀ ਇਹ ਹੈਗਾ।
ਓਏ ਚੱਲ।
ਤੁਸੀਂ ਬਹਿ ਜਾਓ ਸਰਦਾਰਾ ਮੰਜੇ ਤੇ।
ਓਏ ਕਾਹਦੇ ਸਰਦਾਰ ਰਹਿ ਗਏ ਹੁਣ।
ਹੋਰ ਦੱਸ ਸਰਦਾਰਾ, ਫਿਰ ਸਰਦਾਰਨੀ ਤਕੜੀ ਰਹਿੰਦੀ ਆ?
ਓਏ ਸਰਦਾਰਨੀ ਤਾਂ ਹੈ ਹੀ ਨਹੀਂ।
ਸਰਦਾਰਾ, ਪਿਛਲੇ ਸਾਲ ਆਏ ਸੀ, ਉਦੋਂ ਤਾਂ ਇੱਥੇ ਹੈਗੀ ਸੀ ਸਰਦਾਰਨੀ, ਉਹ ਕੌਣ ਸੀ ਫਿਰ?
ਓਏ ਉਹ ਤਾਂ ਆਈ ਗਈ ਸੀ ਘਰੇ ਆਪਣੇ।
ਅੱਛਾ ਅੱਛਾ ਸਰਦਾਰਾ, ਰਿਸ਼ਤੇਦਾਰ ਆਏ ਹੋਏ ਸੀ,
ਰਿਸ਼ਤੇਦਾਰ ਸੀ, ਮੈਂ ਬਿਮਾਰ ਹੋ ਗਿਆ ਸੀਗਾ।
ਪਤਾ ਲੈਣ ਆਏ ਹੋਣਗੇ।
ਪਤਾ ਲੈਣਾ ਸੀ, ਅਟੈਕ ਦੀ ਬਿਮਾਰੀ ਸੀ।
ਅੱਛਾ ਅੱਛਾ ਸਰਦਾਰਾ, ਚੱਲ ਉਹ ਪਰਮਾਤਮਾ ਭਲੀ ਕਰੇ। ਸਰਦਾਰਾ, ਫਿਰ ਵਿਆਹ ਵਰਿਆ ਨਹੀਂ ਹੈਗਾ ਹਜੇ ਤੂੰ?
ਓਏ ਕਿੱਥੇ ਵਿਆਹ ਹੋ ਗਿਆ ਸਹੁਰੀਏ, ਦਿਲ ਸਰੀਰ ਤਾਂ ਸਾਰਾ ਕਬਾੜ ਬਣਿਆ ਪਿਆ।
ਕਿਉਂ ਸਰਦਾਰਾ, ਕੱਲਾ ਹੀ ਰਹਿਣਾ ਘਰ 'ਚ?
ਓਏ ਇਕੱਲੇ ਹੀ ਰਹਿਣਾ, ਤੂੰ ਹੋਰ ਦਾ ਛੱਡ ਖਿਆਲ, ਕਿੰਨੇ ਨਿਆਣੇ ਆ ਤੇਰੇ?
ਹਾਂ, ਸਰਦਾਰਾ, ਤੂੰ ਕਿਹੜਾ ਮੇਰੇ ਨਿਆਣੇ ਪੁੱਛ ਕੇ ਜਾ ਕੇ ਉਹਨਾਂ ਨੂੰ ਰਿਉੜੀਆਂ ਲੈ ਕੇ ਜਾਣੀਆਂ, ਕੋਈ ਲੋਹੜੀ ਦੀਵਾਲੀ ਦੇ ਕੇ ਆਉਣੀ ਆ?
ਓਏ ਸਰਦਾਰ ਗਿਫਟ ਦੇ ਦੂ ਤੈਨੂੰ।
ਐਡੇ ਕਿੱਥੋਂ ਦਿਲ ਕਿਸੇ ਦੇ।
ਓਏ ਸਰਦਾਰਾਂ ਨੇ ਤਾਂ ਪੁੰਨ ਹੀ ਕਰਨਾ ਹੁੰਦਾ ਹੈ।
ਅੱਛਾ ਸਰਦਾਰਾ, ਚੱਲ ਕੋਈ ਗੱਲ ਨਹੀਂ। ਤੂੰ ਐਂ ਦੱਸ ਸਰਦਾਰਾ, ਜੇ ਕੋਈ ਕੰਮ ਕਰਾਉਣਾ, ਮੇਰਾ ਕਾਹਨੂੰ ਟਾਈਮ ਖਰਾਬ ਕਰਿਆ ਤੂੰ?
ਓਏ ਕੰਮ ਤਾਂ ਕਰਾਉਣਾ ਜੇ ਕਰੇਂਗੀ।
ਹਾਂ ਹਾਂ ਸਰਦਾਰਾ, ਅਸੀਂ ਤਾਂ ਹੁਣ ਹੋਰ ਕੀ ਕਰਨਾ, ਇਹੀ ਕੰਮ ਕਰਨਾ ਘਰ ਘਰ ਜਾ ਕੇ।
ਪਹਿਲਾਂ ਇਹ ਦੱਸ, ਚਾਹ ਚਾਹ ਪਾਣੀ ਪੀਣਾ?
ਨਾ ਨਾ ਸਰਦਾਰਾ, ਪਾਣੀ ਦੀ ਘੁੱਟ ਪਿਆ ਦੇ, ਤੈਨੂੰ ਬਲਾਈ ਪੁੰਨ ਲੱਗੂਗਾ।
ਓਏ ਪਾਣੀ ਦਾ ਪਿਆ ਦਾ ਨਾ ਸਰਦਾਰ, ਓਏ ਸਰ- ਸਰਦਾਰ ਦਾ ਦਿਲ ਦਾ ਕਬਾੜੀਆ ਬਣਿਆ ਪਿਆ।
ਹਾਂ ਸਰਦਾਰਾ, ਬਲਾਈ ਚੰਗਾ। ਨਾ ਨਾ ਸਰਦਾਰਾ, ਜਦੋਂ ਤੂੰ ਘਰ ਦਾ ਨੀ ਕਬਾੜੀਆ, ਫਿਰ ਦਿਲ ਦਾ ਕਬਾੜੀਆ ਕਿਵੇਂ ਹੋਏਗਾ?
ਓਏ ਤੇਰੇ ਨਾਲ ਐ ਵੀ ਬਹਿ ਕੇ ਮਨ ਹੌਲਾ ਹੋ ਜਾਊਗਾ, ਦੋ ਮਿੰਟ ਗੱਲਾਂ ਕਰ ਜਾਈਏ ਨੇ ਨਾ ਮਨ ਹੌਲਾ ਹੋ ਜਾਂਦਾ ਹੈ।
ਚੱਲ ਕੋਈ ਗੱਲ ਨੀ ਸਰਦਾਰਾ, ਕੋਈ ਗੱਲ ਨੀ, ਕੋਈ ਨਾ ਕੋਈ ਨਾ, ਦੁੱਖ ਸੁੱਖ ਸਾਂਝਾ ਤਾਂ ਸਭ ਹੀ ਕਰ ਲੈਂਦੇ ਆ।
ਹੋਰ ਭਾਈ ਇੱਥੇ ਕੀ ਜਾਤਾਂ ਪਾਤਾਂ 'ਚ ਰੱਖਿਆ ਸਹੁਰੀਏ।
ਲੈ ਮੈਨੂੰ ਤਾਂ ਲੱਗਦਾ ਸਰਦਾਰ ਤਾਂ ਜਨਾਨੀਆਂ ਨਾਲੋਂ ਵੀ ਉੱਤੇ ਹੋਇਆ ਪਿਆਗਾ। ਦੁੱਖ ਸੁੱਖ ਸਾਂਝਾ ਕਰਨਾ ਅਸੀਂ ਤਾਂ ਸਾਨੂੰ ਆਏ ਆ ਖਾਮਨੀ ਜਨਾਨੀਆਂ ਢਿੱਡ ਫਰੋਲਦੀਆਂ ਰਹਿੰਦੀਆਂ, ਇਹ ਸਰਦਾਰ ਤਾਂ ਉਦੋਂ ਦੁੱਖਾਂ ਦਾ ਮਾਰਿਆ। ਪਰ ਐਡੇ ਵੱਡੇ ਘਰ ਵਿੱਚ ਰਹਿੰਦਾ ਇਹ ਇਕੱਲਾ ਹੀ ਆ, ਪਰ ਸਮਾਨ ਸੱਲਾ ਤਾਂ ਬਹੁਤ ਪਿਆਗਾ, ਲੱਗਦਾ ਤਾਂ ਹੈ ਨੀ ਵੀ ਇਕੱਲਾ ਰਹਿੰਦਾ ਹੈਗਾ। ਕੀ ਪਤਾ ਕਿਤੇ ਸਰਦਾਰ ਮੈਨੂੰ ਪੈਰੋਂ ਕੱਢਦਾ ਹੋਵੇ। ਹੋਵੇ ਕੋਈ ਘਰੇ ਅੰਦਰ, ਕੋਈ ਮਾਂ ਤਾਂ ਹੋਊਗੀ, ਕੋਈ ਭਾਈ, ਕੋਈ ਬਾਪ, ਜਮਾ ਕੱਲਾ ਤਾਂ ਨਹੀਂ ਰਹਿੰਦਾ ਹੋਣਾ। ਚੱਲ ਦੇਖਦੇ ਆਂ। ਜਾ ਸਰਦਾਰਾ, ਜਿਉਂਦਾ ਬਸਦਾ ਰਹੇ ਸਰਦਾਰਾ,
ਆ ਲੈ ਸਹੁਰੀਏ, ਚਾਹ ਬਣਾਉਣੀ ਹੈ, ਚਾਹ ਬਣਾ ਲਾ।
ਬਸਦਾ ਰਹੇ। ਚਾਹ ਤਾਂ ਦਾ ਦੁੱਧ ਤਿੱਖੇ ਕਰਵਾਉਣੇ ਆ ਤਾਂ ਕਰ ਦਿੰਨੇ ਆ ਸਰਦਾਰਾ, ਲੈ ਜੂੰਗੀ।
ਓਏ ਦਾਤਾਂ ਤੋਂ ਕੀ ਕਰਵਾਉਣਾ ਹੈ? ਦਾਤ ਕੀ ਨੇ ਇੱਥੇ ਸਾਗ ਚੀਰਨੀ ਹੈ?
ਲੈ ਸਰਦਾਰਾ, ਕਿਉਂ ਨੀ ਚੀਰਨੇ, ਭਰਿਆ ਭਰੋਨਿਆ ਘਰ ਆਗਾ ਤੇਰਾ ਵਧੀਆ।
ਓਏ ਭਰਿਆ ਭਰੋਨਿਆ ਤਾਂ ਹੈਗਾ, ਕੱਲਾ ਸਰਦਾਰ ਰਹਿੰਦਾ ਹੈ। ਇਹ ਕੋਈ ਸਰਦਾਰ ਨਹੀਂ ਕਰਮਾਂ 'ਚ ਹੋਈ ਤਾਂ ਦੇਖ ਲਈ।
ਕਿਉਂ ਸਰਦਾਰਾ, ਤੂੰ ਹਜੇ ਛੜਾ ਹੀ ਬੈਠਾਂਗਾ?
ਓਏ ਛੜੀ ਬੈਠਾ, ਘਰ ਵਾਲੀ ਨੂੰ ਅਟੈਕ ਦੀ ਬਿਮਾਰੀ ਸੀ, ਉਹ ਮਰ ਗਈ।
ਅੱਛਾ ਅੱਛਾ ਸਰਦਾਰਾ, ਰੰਡਾ ਫਿਰ ਤਾਂ।
ਓਏ ਰੰਡਾ ਗਾ।
ਚੱਲ ਕੋਈ ਗੱਲ ਨੀ ਸਰਦਾਰਾ, ਬਲਾ ਹੀ ਦੁੱਖ ਹੋਇਆ ਤੇਰੀ ਕਹਾਣੀ ਸੁਣ ਕੇ ਵੀ। ਸਰਦਾਰਾ, ਫਿਰ ਤੂੰ ਕੋਈ ਤੇਰੇ ਸਹੁਰਿਆਂ ਦੇ ਹੋਰ ਹੈ ਹੀ ਨਹੀਂ ਸੀ, ਕਿਸੇ ਹੋਰ ਨੂੰ ਲੈ ਆਉਂਦਾ।
ਓਏ ਸਹੁਰੇ ਵੀ ਉਹਨਾਂ ਨਾਲ ਉਹਦੇ ਨਾਲ ਹੀ ਵਰਤਦੇ ਸੀ, ਮੁੜ ਕੇ ਉਹਨਾਂ ਨੇ ਨੀ ਬੱਤੀ ਵਾਹੀ।
ਸਰਦਾਰਾ, ਇਹ ਤਾਂ ਗੱਲ ਹੈਗੀ ਹੈਗੀ, ਧੀਆਂ ਨਾਲ ਹੀ ਪੇਕੇ ਹੁੰਦੇ ਆ, ਘਰ ਵਾਲੀ ਨਾਲ ਹੀ ਸਹੁਰੇ ਹੁੰਦੇ ਆ।
ਓਏ ਅੱਜ ਕੱਲ ਕੌਣ ਹੈ ਕਿਸੇ ਦਾ ਭਾਈਆਂ ਨਾਲ ਭਾਈ ਨਹੀਂ ਬੋਲਦੇ ਹੈਂ।
ਇਹ ਤਾਂ ਗੱਲ ਤੇਰੀ ਸੌ ਆਨੇ ਸਹੀ ਆ।
ਹੁਣ ਇੱਥੇ ਸਰਦਾਰ ਕੱਲਾ ਰਹਿੰਦਾ ਭਾਈ, ਉਹ ਕੋਈ ਆਸਟ੍ਰੇਲੀਆ ਵਗ ਗਿਆ, ਕੋਈ ਕਿਤੇ ਵਗ ਗਿਆ, ਬਥੇਰੇ ਪੈਸੇ ਕਮਾਉਂਦੇ ਐ।
ਚੱਲ
ਕਦੇ ਹਾਲ ਨਹੀਂ ਪੁੱਛਿਆ ਮੇਰਾ ਉਹਨਾਂ ਨੇ।
ਗੱਲ ਤਾਂ ਤੇਰੀ ਸਹੀ ਆ ਸਰਦਾਰਾ। ਐਂ ਦੱਸ ਸਰਦਾਰਾ, ਤੂੰ ਕੰਮ ਕਈ ਕਰਵਾਉਣਾਗਾ, ਮੈਨੂੰ ਕਿਉਂ ਬਿਠਾ ਕੇ ਫਿਰ ਮੇਰਾ ਦਿਨ ਖਰਾਬ ਕਰਿਆ?
ਓਏ ਚਾਹ ਪੀ ਲੈ।
ਨਾ ਨਾ ਸਰਦਾਰਾ, ਜਿਉਂਦਾ ਬਸਦਾ ਰਹੇ।
ਓਏ ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਬੱਠਲ ਹੁਣ ਬੱਠਲ ਤਾਂ ਹੀ ਨਹੀਂ ਮੇਰੇ।
ਸਰਦਾਰਾ, ਨਾਲੇ ਕਹਿੰਦਾ ਸੀ ਬਾਲਟੀ ਦੇ ਕੁੰਡਾ ਕੰਡਾ ਥੱਲਾ ਲਵਾਉਣਾ, ਕੀ ਕਰਨਾਗਾ, ਉਹ ਵੀ ਦੇ ਦੇ ਲਿਆ ਮੈਨੂੰ।
ਬਾਲਟੀ ਦੇ ਕੁੰਡਾ ਯਾਰ ਆਉਣਾ, ਉਹ ਲਾ ਦੀ।
ਤੇ ਚੱਲ ਅੱਜ ਕੋਈ ਕੰਮ ਤਾਂ ਕਰ ਦੂੰ ਮੈਂ।
ਆ ਲੈ ਜਾ, ਇਹਦੇ ਕੁੰਡਾ ਲਾ ਦੀ, ਮੈਨੂੰ ਚੱਕਣੀ ਔਖੀ ਐ।
ਨਾ ਸਰਦਾਰਾ, ਕੋਈ ਗੱਲ ਨੀ, ਕੁੰਡਾ ਤਾਂ ਮੈਂ ਲਾ ਦੂੰਗੀ। ਸਰਦਾਰਾ, ਇਧਰਲੀ ਕੁੰਡੀ ਜੀ ਇਹਦੀ ਹੈ ਨੀ ਗੀ, ਪੱਤੀ ਟੁੱਟੀ ਕਿੱਥੇ ਆ?
ਉਹਦਾ ਪਤਾ ਨਹੀਂ ਕਿੱਧਰ ਡਿੱਗ ਡੁੱਗ ਵੀ ਪਤਾ ਨਹੀਂ।
ਚੱਲ ਕੋਈ ਗੱਲ ਨੀ ਸਰਦਾਰਾ, ਮੇਰੇ ਘਰ ਵਾਲਾ ਆਪੇ ਉੱਥੋਂ ਹੀ ਲਾ ਦੂਗਾ ਦੇਖ ਕੇ, ਤੈਨੂੰ ਵਧੀਆ ਬਣਾ ਕੇ ਦੇ ਦੂੰ।
ਆਪਦੇ ਕੋਲੋਂ ਲਾ ਦੀ, ਵਧੀਆ ਬਣਾ ਦੀ।
ਕੋਈ ਗੱਲ ਨੀ, ਦੂਜੀ ਕੁੰਡੀ ਲਾ ਕੇ ਨਾ ਤਾਰ ਬੰਨ ਦਾਂਗੇ ਇੱਥੇ, ਵਧੀਆ ਚੱਕਣ ਵਾਲੀ ਬਾਲਟੀ ਬਣ ਜਾਣੀ ਆ ਤੇਰੀ।
ਓਏ ਸਹੁਰੀਏ ਵਧੀਆ ਬਣਾ ਕੇ ਦੇ ਦੀ, ਤੇਰੇ ਗੁਣ ਗਾਊਂਗਾ ਸਾਰੀ ਉਮਰ।
ਨਹੀਂ ਨਹੀਂ, ਕੋਈ ਗੱਲ ਨੀ ਸਰਦਾਰਾ।
ਪੈਸਿਆਂ ਦੀ ਪਰਵਾਹ ਨਾ ਮੰਨੀ, ਪੈਸੇ ਦਾ ਸਰਦਾਰ।
ਨਹੀਂ ਨਹੀਂ ਸਰਦਾਰਾ, ਹੀ ਤਾਂ ਕੋਈ ਦਾਤ ਤੂੰ ਦੂਜੀ ਦਾਤੀ ਰੱਖਣੀ ਆ ਤਾਂ ਰੱਖ ਲੈ, ਹਰਾ ਹੁਰਾ ਵੱਢਣ ਨੂੰ।
ਓਏ ਕਿਹੜੇ ਹਰੇ ਇੱਥੇ ਲਵੇਰੀਆਂ ਗੀਆਂ, ਕੁਛ ਨਹੀਂ ਹੈਗਾ।
ਕੋਈ ਚਿਮਟਾ ਫੂਕਣੀ ਕੁਛ ਤਾਂ ਰੱਖ ਲੈ ਸਰਦਾਰਾ।
ਓਏ ਚਿਮਟੇ ਵੀ ਉਹਨਾਂ ਦੇ ਜੱਜਦੇ ਐ ਜਿਨ੍ਹਾਂ ਦੇ ਸਰਦਾਰ ਨਹੀਂ ਐ।
ਸਰਦਾਰਾ, ਦੋ ਸਰਦਾਣੇ ਤਾਂ ਪਾ ਦੇ ਫਿਰ, ਜੇ ਨਹੀਂ ਕੁਛ ਰੱਖਣਾ ਹੈਗਾ। ਚੱਲ
ਓਏ ਦਾਣੇ ਤਾਂ ਪਾ ਦੇਣਾ।
ਕਿੰਨੇ ਪੈਸੇ ਲੈ ਜਾ।
ਨਹੀਂ। ਦੇਖ ਲੈ ਸਰਦਾਰਾ, ਚੱਲ ਪੈਸੇ ਦੇ ਦੇ ਨਾਲੇ ਸਰਦਾਰਾ, ਇਹਦਾ ਦੋ ਸੌ ਰੁਪਈਆ ਬਣੂਗਾ।
ਓਏ ਚੱਲ ਓਏ ਕੋਈ ਨੀ, ਤੂੰ ਪੰਜ ਸੌ ਲੈ ਜਾ, ਸਰਦਾਰ ਦਿਲ ਦੇ ਖੁੱਲੇ ਹੁੰਦੇ ਐ।
ਚੱਲ ਲਿਆ ਦੇ ਸਰਦਾਰਾ, ਜਿਉਂਦਾ ਵਸਦਾ ਰਹੇ। ਲੈ ਐਂ ਕਰਦੀਆਂ ਜਨਾਨੀਆਂ ਤਾਂ ਹੁੰਦੀਆਂ, ਕਿੱਥੋਂ ਦਿੰਦੀਆਂ ਗੀਆਂ, ਉਹਦੀ ਕਹਿ ਦਿੰਦੀਆਂ ਨਾ ਨੀ ਭੈਣੇ ਦੋ ਸੌ ਮੰਗ ਕੇ ਬਹਿ ਗਈ, ਮੈਂ ਤਾਂ ਪੰਜਾਹ ਰੁਪਈਏ ਦਊਂਗੀ, ਤੀਜਾ ਹਿੱਸਾ ਘਟਾ ਕੇ ਦਿੰਦੀਆਂ ਨੇਗੀਆਂ। ਲੈ ਉਹੀ ਗੱਲ ਕਹਿੰਦੇ ਤਾਂ ਹੁੰਦੇ ਆ, ਬੰਦਿਆਂ ਦੇ ਦਿਲ ਤਾਂ ਸ਼ੇਰ ਜਿੱਡੇ ਹੁੰਦੇ ਹੈਗੇ, ਧੀਆਂ ਕੁੜੀਆਂ ਦੇ ਦਿਲ ਹੁੰਦੇ ਜਨਾਨੀਆਂ ਦੇ ਚਿੜੀ ਦੇ ਬੱਚੇ ਜਿੱਡੇ ਦਿਲ। ਹੈਂ, ਮਿੰਟ ਚ ਕਹਿਤਾ, ਕਹਿੰਦਾ ਪੈਸੇ ਦੇ ਦੇਣਾਗਾ ਨਹੀਂ ਦਾਣੇ, ਐ ਨੀ ਪਤਾ ਹੁਣ। ਚੱਲ ਦੋ ਸੌ ਰੁਪਈਆ ਬਣ ਜੂ, ਅੱਜ ਦੀ ਦਿਹਾੜੀ ਦਾ ਬਣੂ, ਪੰਜ ਰੁਪਈਆਂ ਦੀ ਲੱਗੂਗੀ ਪੱਤੀ ਲਵਾ ਦੂੰਗੀ ਮੇਰੇ ਘਰ ਵਾਲੇ ਤੋਂ, ਕੋਈ ਨਾ।
ਓਏ ਆ ਚੱਕ
ਲੈ ਸਰਦਾਰਾ।
ਹਜ਼ਾਰ ਰੁਪਈਆ ਲੈ ਜਾ, ਨਾਲੇ ਜਵਾਕਾਂ ਨੂੰ ਕੱਪੜੇ ਲੀੜੇ ਦਵਾ ਦੀ।
ਸਰਦਾਰਾ ਅੱਛਾ ਚੱਲ ਜਿਉਂਦਾ ਵਸਦਾ ਰਹੇ ਸਰਦਾਰਾ, ਜਿਉਂਦਾ ਵਸਦਾ ਰਹੇ।
ਓਏ ਚੱਲ ਕਦੇ ਪੁੰਨ ਲੱਗਿਆ।
ਹੈਂ, ਅੱਜ ਲక్ష్ਮੀ ਮੱਥੇ ਲੱਗੀ ਹੈਗੀ ਮੇਰੇ, ਹਜ਼ਾਰ ਰੁਪਈਆ ਬਣ ਗਿਆ।
ਓਏ ਸਰਦਾਰ ਦਾ ਪੁੰਨ ਕਰੇ ਅਗਲੀ ਦਰਗਾਹ 'ਚ ਹਰਾਗਾ।
ਹਾਂ ਇਹ ਗੱਲ ਤਾਂ ਸਹੀ ਹੈ ਸਰਦਾਰਾ ਤੇਰੀ,
ਹੈਂ, ਆਪ ਤੋਂ ਛੋਟਾ ਨਾ ਕਿਸੇ ਨੂੰ ਸਮਝੀਏ, ਰੱਬ ਉਹ ਤੋਂ ਦੁੱਗਣਾ ਦਿੰਦੇ।
ਗੱਲ ਤੇਰੀ ਸਹੀ ਹੈ ਸੌ ਆਨੇ। ਹਾਂ ਸਰਦਾਰਾ, ਚੱਲ ਸਰਦਾਰਾ ਜਿਉਂਦਾ ਵਸਦਾ ਰਹੇ। ਚੰਗਾ ਸਰਦਾਰਾ, ਫਿਰ ਮੈਂ ਚੱਲਦੀ ਹੈਗੀ ਹੁਣ।
ਚੱਲ ਜੇ ਚਾਹ ਪਾਣੀ ਪੀਣਾ ਤਾਂ ਬਹਿ ਜਾ।
ਨਾ ਨਾ ਸਰਦਾਰਾ, ਚਾਹ ਤਾਂ ਬਸ ਜਿਉਂਦਾ ਵਸਦਾ ਰਹੇ, ਚਾਹ ਤਾਂ ਮੈਂ ਕਿਉਂ। ਚੱਲ ਮੈਂ ਐ ਕਰੂੰਗੀ ਸਰਦਾਰਾ, ਮੇਰੇ ਘਰ ਵਾਲੇ ਕੋਲੇ ਗੱਲ ਕਰੂੰਗੀ, ਜੇ ਕੋਈ ਮਿਲ ਗਈ ਕੁੜੀ ਕੱਤਰੀ ਜ਼ਰਾ ਰਿਸ਼ਤਾ ਕਰਾ ਦਾਂਗੇ ਸਰਦਾਰਾ। ਜਾਤੀ ਕੀ ਆਪਣੀ?
ਤੂੰ ਜਾਤੀ ਦਾ ਹੀ ਹੈ ਜ਼ਿਮੀਂਦਾਰ।
ਅੱਛਾ ਸਰਦਾਰਾ, ਜਾਤੀ ਜ਼ਿਮੀਂਦਾਰਾਂ ਦੀ ਆ। ਚੱਲ ਮੈਂ ਜ਼ਿਮੀਂਦਾਰਾਂ ਦੇ ਘਰਾਂ 'ਚ ਫਿਰਦੀ ਰਹਿੰਦੀ ਆਂਗੀ, ਲਾਗੇ ਪਿੰਡ 'ਚ ਕੀ ਪਤਾ ਕੋਈ ਕੁੜੀ ਮਿਲ ਹੀ ਜਾਵੇ।
ਹਾਂ ਸੌਰੀਏ ਪਤਾ ਕਰ ਲਈ, ਇਹਨੇ ਨਾਲ ਘਰ ਬਾਜ ਜਾਏਗਾ, ਕੋਈ ਜਵਾਕ ਜੱਲਾ ਹੋ ਜਾਊਗਾ।
ਪਰ ਸਰਦਾਰਾ ਹੁਣ ਥੋੜਾ ਜਿਹਾ ਤੂੰ ਕਮਜ਼ੋਰਾ ਵੀ ਹੋਇਆ ਪਿਆ, ਬੁੜਾ ਵੀ ਹੋਇਆ ਪਿਆ।
ਉਹ ਕਮਜ਼ੋਰਾ ਦਾ ਟੈਨਸ਼ਨ ਹੋ ਗਿਆ, ਜੇ ਹੁਣ ਘਰੇ ਘਰ ਖੁੱਲੂਗਾ ਇੰਨੇ ਨਾਲ ਸਰਦਾਰ ਨੂੰ ਹੌਸਲਾ ਹੋ ਜਾਊਗਾ।
ਇਹ ਤਾਂ ਗੱਲ ਸਹੀ ਹੈ ਸਰਦਾਰਾ। ਹਾਂ ਇਹ ਤਾਂ ਗੱਲ
ਨਹੀਂ ਤਾਂ ਹੁਣ ਘਰ ਤਾਂ ਬੰਦ ਰਹਿੰਦਾ ਹੈ, ਘਰ ਆਪ ਨੂੰ ਵੜ ਵੜ ਪੈਂਦਾ
ਗੱਲ ਤੇਰੀ ਸੌ ਆਨੇ ਸਹੀ ਹੈਗੀ ਸਰਦਾਰਾ, ਉਮਰ ਵੱਧ ਜਾਂਦੀ ਹੈਗੀ ਕ ਬੰਦੇ ਦੀ ਜਨਾਨੀ ਨਾਲ ਤਾਂ।
ਹੈਂ।
ਹੈਂ।
ਅੱਜ ਕੱਲ ਰਿਸ਼ਤੇ ਕੋਈ ਨਹੀਂ ਹੈਗੇ ਭੈਣ ਭਾਈ, ਸਭ ਮਤਲਬੀ ਹੋ ਗਏ।
ਹਾਂ ਸਰਦਾਰਾ, ਇਹ ਗੱਲ ਤੇਰੀ ਸੌ ਆਨੇ ਸਹੀ ਆ।
ਹੈਂ,
ਹੋਰ ਸਰਦਾਰਾ, ਚੱਲ ਸਰਦਾਰਾ ਫਿਰ ਮੈਂ ਤਾਂ ਚੱਲਦੀ ਆਂਗੀ, ਮੈਂ ਜਾਂ ਹੋਰ ਦੋ ਪਿੰਡ ਚ ਗਾਹਾਂ ਗੇੜਾ ਦੇ ਆਉਂਗੀ।
ਚੱਲ ਕੋਈ ਨੀ, ਆ ਬਾਲਟੀ ਫੜਾ ਜੀ।
ਹਾਂ ਸਰਦਾਰਾ, ਕੋਈ ਗੱਲ ਨੀ, ਕੱਲ ਨੂੰ ਇੱਧਰ ਨੂੰ ਆਉਂਗੀ ਨਾ ਲੰਘਦੀ ਤੇ ਤੈਨੂੰ ਬਾਲਟੀ ਫੜਾ ਕੇ ਜਾਊਂਗੀ ਪੱਕਾ।
ਚੱਲ ਕੋਈ ਨੀ ਸਹੁਰੀਏ, ਜੇ ਪੈਸੇ ਟਕੇ ਦੀ ਹੋਈ ਹੋਰ ਨਾ ਲੈ ਗਈ।
ਹਾਂ ਨਾ ਨਾ ਸਰਦਾਰਾ, ਕੋਈ ਗੱਲ ਨੀ, ਜਿਉਂਦਾ ਵਸਦਾ ਰਹੇ। ਦੇਖ ਲੈ ਸਰਦਾਰਾ, ਮੈਂ ਤਾਂ ਕਹਿੰਦੀ ਹਾਂ, ਕੋਈ ਗੱਲ ਨੀ, ਤੂੰ ਪੈਸੇ ਦਿੱਤੇ ਇੱਕ ਚਮਟਾ ਤਾਂ ਰੱਖ ਹੀ ਲੈ।
ਓਏ ਚੱਲ ਕੀ ਇਹ ਪੈਸਿਆਂ ਨੂੰ ਇੱਥੇ ਕੀ ਨਹੀਂ, ਚੱਲ ਓਏ ਹਾਂ ਚੱਲ ਤੂੰ ਬਾਹਲਾ ਕਰਦੀ ਆ, ਰੱਖ ਲੈਣ।
ਕੋਈ ਨਾ ਸਰਦਾਰਾ, ਰੱਖ ਲੈ ਰੱਖ ਲੈ, ਕੋਈ ਗੱਲ ਨਾ ਨਾ ਰੱਖ ਲੈ, ਕੋਈ ਗੱਲ ਨੀ ਸਰਦਾਰਾ, ਫਿਰ ਕੀ ਹੋ ਗਿਆ।
ਲੈ ਫੜ ਸੋਟੀ ਜੀ, ਇੱਕਾਂ ਦਾਤ ਜਾਵਦਾ।
ਹਾਂ ਸਰਦਾਰਾ, ਜਾ ਬਾਲਟੀ ਵੀ ਮੈਨੂੰ ਫੜਾਈ ਦੇ।
ਓਏ ਲੈ ਫੜ ਲੈ।
ਲੈ ਜਿਉਂਦਾ ਵਸਦਾ ਰਹੇ ਸਰਦਾਰਾ, ਕੱਲ ਨੂੰ ਲਿਆ ਦੂੰ ਬਾਲਟੀ ਤੇਰੀ। ਚੰਗਾ ਹਾਂ ਠੀਕ ਆ, ਚੰਗਾ ਸਰਦਾਰਾ, ਚੱਲਦੀ ਆ।
ਨਾ ਕੋਈ ਨੀ ਸਹੁਰੀਏ, ਕੋਈ ਨੀ। ਚੰਗਾ।
ਲੈ ਸਰਦਾਰਾਂ, ਇਹਦਾ ਖੁੰਬ ਵਰਗੀ ਪਈ ਏ, ਬਾਹਲੀ ਸੋਹਣੀ ਏ, ਜੇ ਕਿਤੇ ਇਹਦੇ ਨਾਲ ਟਾਂਕਾ ਫਿੱਟ ਹੋ ਜੇ। ਓਏ ਨਾ ਸਰਦਾਰਾਂ, ਐਦੂ ਤਾਂ ਸਰਦਾਰਾਂ ਦੀ ਇੱਜ਼ਤ ਘਟ ਜਾਂਦੀ ਏ, ਆਪਣੀ ਕਿਹੜਾ ਬਰਾਦਰੀ ਦੀ ਏ। ਓਏ ਚੱਲ ਲੰਮੀ ਨਿਗਾਹ ਮਾਰ ਲੂਗੀ, ਪਿੰਡ 'ਚ ਤੁਰੀਆਂ ਫਿਰਦੀਆਂ, ਇਹਨਾਂ ਦੀ ਵੀ ਮਜਬੂਰੀ ਏ ਵਿਚਾਰਿਆਂ ਦੀ, ਧੱਕੇ ਥਾਂ ਥਾਂ ਖਾਣੇ ਪੈਂਦੇ ਐ। ਓਏ ਇਹਨਾਂ ਦੇ ਘਰ ਵਾਲੇ ਤਾਂ ਕੰਮ ਕਰਦੇ ਐ, ਚੱਲ ਇੰਨੇ ਨਾਲ ਇਹਨਾਂ ਦਾ ਟਾਈਮ ਪਾਸ ਹੋ ਜਾਂਦਾ। ਜੇ ਆਪਾਂ ਹਜ਼ਾਰ ਦੇ ਤਾਂ ਆਪਾਂ ਨੂੰ ਕਿਹੜਾ ਘਾਟਾ ਪੈਂਦਾ ਹੈ, ਰੱਬ ਹੋਰ ਦੇ ਦੂਗਾ। ਕੰਜਰ ਦਾ ਕਹਿ ਲਿਆ ਜ਼ਿੰਦਗੀ ਕਬਾੜ ਬਣ ਗਈ। ਚੱਲ ਰੱਬ ਨੇ ਚਾਹਿਆ ਤਾਂ ਮਿਲ ਜੂਗੀ ਕਦੇ ਜ਼ਿੰਦਗੀ, ਸੌਖੀ ਹੋ ਜੂਗੀ। ਚੱਲ ਪੈ ਜਾ ਦੋ ਮਿੰਟ, ਆ ਚਿਮਟਾ ਦੇ ਗਈ ਸਹੁਰੀ, ਇੱਥੇ ਕਿਹਨੇ ਸੇਕਣੀਆਂ ਰੋਟੀਆਂ? ਚੱਲ ਗਿਫਟ ਸਮਝ ਕੇ ਰੱਖ ਲਾਂਗੇ।